ਸਿਹਤਮੰਦ ਪੰਜਾਬ, ਤੰਦਰੁਸਤ ਪੰਜਾਬ। ਪੰਜਾਬ ਸਰਕਾਰ ਇਸ ਲਈ ਵੱਖ-ਵੱਖ ਕਦਮ ਚੁੱਕ ਰਹੀ ਹੈ। ਇਹ ਹੈ ਆਮ ਆਦਮੀ ਕਲੀਨਿਕ, ਇੰਨਾ ਸਾਫ਼ ਸੁਥਰਾ, ਨਵੀਂ ਤਕਨੀਕ ਅਤੇ ਨਵੀਂ ਸੋਚ ਨਾਲ ਬਣਾਇਆ ਗਿਆ ਹੈ।
ਮੇਰਾ ਨਾਮ ਜਤਿੰਦਰ ਕੌਰ ਹੈ। ਕਲੀਨਿਕ ਜਿਹੜਾ ਛੱਜੂ ਮਾਜਰੇ ਸੈਕਟਰ 117 ਵਿੱਚ ਬਣਿਆ ਹੋਇਆ ਹੈ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ। ਜਿਸ ਤਰ੍ਹਾਂ ਦਾ ਮਰਜ਼ੀ ਮਰੀਜ਼ ਆਉਂਦਾ, ਉਹਨੂੰ ਬਹੁਤ ਅੱਛਾ ਟਰੀਟ ਕੀਤਾ ਜਾਂਦਾ ਹੈ। ਸਾਨੂੰ ਕਿਤੇ ਦੂਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਅਸੀਂ ਇੱਥੇ ਆਉਂਦੇ ਹਾਂ, ਸਾਨੂੰ ਅੱਛਾ ਲੱਗਦਾ ਔਰ ਸਭ ਤਰ੍ਹਾਂ ਦੀ ਫੈਸਿਲਿਟੀ, ਬੈਠਣ ਦਾ ਬਹੁਤ ਅੱਛਾ ਫਰਨੀਚਰ ਰੱਖਿਆ ਹੋਇਆ, ਸਭ ਕੁਝ ਹੈ ਔਰ ਪਾਣੀ ਪੀਣ ਵਾਸਤੇ ਵੀ ਅੱਛਾ ਪ੍ਰਬੰਧ ਹੈ ਔਰ ਏਸੀ, ਪੱਖੇ, ਲਾਈਟਿੰਗ ਸਭ ਪੂਰੀ ਅੱਛੀ ਹੈ।
ਮੈਂ ਪ੍ਰਵੀਨ ਕਪੂਰ, ਚੰਡੀਗੜ੍ਹ ਤੋਂ ਰਹਿਣ ਵਾਲੀ ਹਾਂ। ਸਾਲ ਡੇਢ ਸਾਲ ਤੋਂ ਮੈਂ ਇੱਥੋਂ ਮੈਡੀਸਨ ਲੈ ਰਹੀ ਹਾਂ, ਮੈਨੂੰ ਕਾਫੀ ਆਰਾਮ ਹੈ ਔਰ ਟੈਸਟ ਵੀ ਫ੍ਰੀ 'ਚ ਹੁੰਦੇ ਆ। ਪਹਿਲੇ ਮੈਂ ਬਾਹਰ ਜਾਂਦੀ ਸੀ ਟੈਸਟ ਕਰਵਾਉਣ ਵਾਸਤੇ, ਮਹਿੰਗੇ ਵੀ ਸੀ, ਅਫੋਰਡ ਨਹੀਂ ਕਰ ਪਾ ਰਹੇ ਸੀ। ਪਹਿਲੇ ਲਾਈਨਾਂ 'ਚ ਲੱਗਣਾ ਪੈਂਦਾ ਜਾਂ ਕੁਝ ਕਰਨਾ ਪੈਂਦਾ, ਉਹ ਕੋਈ ਦਿੱਕਤ ਨਹੀਂ ਹੈਗੀ। ਬਹੁਤ ਅੱਛੀ ਤਰ੍ਹਾਂ ਸਾਨੂੰ ਮੈਡੀਸਨ ਇੱਥੋਂ ਮਿਲਦੀ, ਹਰ ਤਰ੍ਹਾਂ ਦੀ ਮੈਡੀਸਨ ਮਿਲਦੀ ਹੈ ਸਾਨੂੰ।
ਮੈਂ ਬੁੱਧ ਸਿੰਘ ਰੰਧਾਵਾ, TDA sector 116 ਤੋਂ ਬਿਲੋਂਗ ਕਰਨਾ। ਆਮ ਆਦਮੀ ਕਲੀਨਿਕ ਜਿਹੜਾ ਛੱਜੂ ਮਾਜਰੇ ਚੱਲ ਰਿਹਾ, ਇੱਥੇ ਬਹੁਤ ਹੀ ਵਧੀਆ ਖਾਸ ਪ੍ਰਬੰਧ ਆ, ਸਫਾਈ, ਬਿਜਲੀ ਪੱਖੋਂ ਔਰ ਹਰ ਤਰ੍ਹਾਂ ਦੀ ਜੋ ਵੀ ਇੱਥੇ ਮੁਲਾਜ਼ਮ ਨੇ ਪਬਲਿਕ ਨੂੰ ਬਹੁਤ ਵਧੀਆ ਕੋਆਪਰੇਟ ਕਰਦੇ ਨੇ ਔਰ ਹਰ ਬਿਮਾਰੀ ਦਾ ਇੱਥੇ ਇਲਾਜ ਹੁੰਦਾ। ਬਹੁਤ ਵਧੀਆ ਦਵਾਈਆਂ ਇੱਥੇ ਮਿਲ ਰਹੀਆਂ ਨੇ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਤੋਂ ਖੁਸ਼ ਹਾਂ, ਇਹਨਾਂ ਦੀ ਸਰਵਿਸ ਤੋਂ ਵੀ ਖੁਸ਼ ਹਾਂ ਔਰ ਸਟਾਫ ਤੋਂ ਵੀ ਖੁਸ਼ ਹਾਂ।
ਆਪ ਸਰਕਾਰ ਇਨ੍ਹਾਂ ਕਲੀਨਿਕਾਂ ਵਿੱਚ ਆਮ ਬਿਮਾਰੀਆਂ ਲਈ ਇਲਾਜ, ਮਰੀਜ਼ਾਂ ਦੀ ਦੇਖਭਾਲ, ਜ਼ਖਮੀਆਂ ਲਈ ਫਸਟ ਏਡ ਅਤੇ ਮਾਮੂਲੀ ਜ਼ਖਮਾਂ ਦੇ ਪ੍ਰਬੰਧ ਲਈ ਬਾਹਰੀ ਮਰੀਜ਼ਾਂ ਦੀ ਦੇਖਭਾਲ ਮੁਹੱਈਆ ਕਰਵਾਏਗੀ ਅਤੇ ਟੈਸਟ ਵੀ ਮੁਫਤ ਕੀਤੇ ਜਾਣਗੇ।